ਖੋਲੋ ਯਾਰ, ਖੋਲੋ।
ਖੋਲੋ। ਉਹ ਲਿਮਟ ਹੈ ਯਾਰ, ਸ਼ਰੇਆਮ ਹੀ ਤੁਸੀਂ ਉੱਥੇ ਬਦਮਾਸ਼ੀ ਕਰਾਉਂਦੇ ਜੇ ਵਿਧਾਇਕ ਕੋਲੋਂ।
ਧੱਕੇ ਮਾਰ ਕੇ ਬਾਹਰ ਕੱਢਤਾ।
ਹਾਂ।
ਨਾਲੇ ਬੀਬੀਆਂ ਨੇ ਚਪੇੜਾਂ ਮਰਵਾਤੀਆਂ ਨਾ ਉੱਥੇ।
ਕੋਈ ਜਨਾਨੀਆਂ ਦੇ ਚਪੇੜਾਂ ਤੱਕ ਮਰਵਾਤੀਆਂ ਯਾਰ, ਤੁਸੀਂ ਖੋਲੋ ਇਹਨੂੰ। ਫਾਈਲਾਂ ਵਾਲਿਆਂ ਨੂੰ ਟੋਕਨ ਤੁਸੀਂ ਸਵੇਰ ਦੇ ਦਿੱਤੇ ਆ, ਤੇ ਹੁਣ ਤੁਸੀਂ ਫਾਈਲਾਂ ਬਾਹਰ ਕੱਢ ਦਿੱਤੀਆਂ ਤੁਸੀਂ।
ਟੋਕਨ ਸਾਡੇ ਕੋਲ ਆ, ਨੰਬਰ ਸਾਡੇ ਕੋਲ ਆ।
ਨੰਬਰ ਟੋਕਨ ਕੋਲ ਹੈ, ਸਾਰੀਆਂ ਫਾਈਲਾਂ ਬਾਹਰ ਕੱਢ ਦਿੱਤੀਆਂ ਤੁਸੀਂ।
ਸਾਡੇ ਕੋਲ ਆ।
ਹਾਂ।
ਜਿਨ੍ਹਾਂ ਨੂੰ ਟੋਕਨ ਮਿਲਿਆ ਵਾ, ਉਹਨਾਂ ਦੀਆਂ ਫਾਈਲਾਂ ਜਮ੍ਹਾਂ ਹੋਣਗੀਆਂ, ਭਾਵੇਂ 8 ਵੱਜ ਜਾਣ, ਭਾਵੇਂ 8 ਵੱਜ ਜਾਣ।
ਉਹ ਲਿਮਟ ਆ ਯਾਰ, ਕੋਈ ਇੰਨਾ ਲੋਕਤੰਤਰ ਦਾ ਘਾਣ ਕਰ ਰਹੇ ਹੋ ਤੁਸੀਂ। ਆਹ ਟੋਕਨ ਕਿੱਥੇ ਆ? ਟੋਕਨ ਕੋਲ ਆ, ਬੰਦੇ ਬਾਹਰ ਕੱਢ ਦਿੱਤੇ ਤੁਸੀਂ। ਹਾਂ।
ਸਾਰਾ ਕੁਝ ਕੋਲ ਆ।
ਆਹ ਟੋਕਨ, ਟੋਕਨ। ਆਹ ਵੇਖੋ, ਆਹ ਵੇਖੋ, ਟੋਕਨ ਸਵੇਰ ਦੇ ਵੰਡੇ ਹੋਏ ਆ। ਤੇ ਜਦੋਂ ਹੁਣ ਇੱਥੇ ਮੌਜੂਦਾ ਆਮ ਆਦਮੀ ਪਾਰਟੀ ਦੇ ਆਏ ਆ ਵਿਧਾਇਕ ਇੱਥੇ, ਤੇ ਸ਼ਰੇਆਮ ਹੀ ਆ ਵੇਖੋ ਬੰਦਿਆਂ ਨੂੰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਨੂੰ, ਉਹਨਾਂ ਦੀਆਂ ਫਾਈਲਾਂ ਵੀ ਪਾੜੀਆਂ ਗਈਆਂ। ਜਿਨ੍ਹਾਂ ਨੇ ਫਾਈਲਾਂ ਆਪਣੇ ਕੋਲ ਰੱਖੀਆਂ ਹੋਈਆਂ, ਉਹਨਾਂ ਸਾਰਿਆਂ ਨੂੰ ਬਾਹਰ ਕੱਢ ਦਿੱਤਾ ਗਿਆ। ਇਹ ਲੋਕਤੰਤਰ ਹੈ। ਇੱਥੋਂ ਤੱਕ ਸਾਡੇ ਗੁਰਮੀਤ ਸਿੰਘ, ਇੱਥੋਂ ਤੱਕ ਸਾਡੇ ਗੁਰਮੀਤ ਸਿੰਘ ਆ ਗੱਗੋ ਬੂਹਾ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ, ਇਹਨਾਂ ਕੋਲੋਂ ਫਾਈਲਾਂ ਖੋਹੰਦੇ ਰਹੇ ਜੀ।
ਫਾਈਲਾਂ ਖੋਹੰਦੇ ਰਹੇ ਆ।
ਆਪ ਆ ਫਾਈਲਾਂ ਵਾਲੇ ਬੰਦੇ ਜਿਹੜੇ ਸਵੇਰ ਦੇ ਟੋਕਨ ਦੇ ਕੇ ਬਾਹਰ ਕੱਢ ਦਿੱਤੇ।
ਵਾਲੇ ਬੰਦੇ ਬਾਹਰ ਕੱਢਤੇ ਆ।
ਖੋਲੋ ਯਾਰ, ਕੋਈ ਤਾਂ ਲੋਕ ਸਾਡੇ ਤੋੜ ਦਿਓ ਯਾਰ। ਓਏ ਲਿਮਟ ਹੈ ਯਾਰ ਤੁਹਾਡੀ। ਹਾਂ, ਲਿਮਟ ਹੈ ਯਾਰ, ਇਹ ਕੀ ਕੰਮ ਹੈ ਤੁਹਾਡਾ? ਇਹ ਕੋਈ ਲੋਕਤੰਤਰ ਹੈ? ਤੁਸੀਂ ਸ਼ਰੇਆਮ ਬਦਮਾਸ਼ੀ ਕਰਵਾਉਂਦੇ ਜੇ। ਇਹ ਕੋਈ ਲੋਕਤੰਤਰ ਹੈ? ਕਿਉਂ ਬੰਦੇ ਬਾਹਰ ਕੱਢੇ ਆ? ਕਿਉਂ ਬੰਦੇ ਬਾਹਰ ਕੱਢੇ ਤੁਸੀਂ?
ਹਾਂ? ਕਮਿਸ਼ਨ ਨੂੰ ਜਾੜੀ ਆ ਸਾਰੀ।
ਕਿਉਂ ਬੰਦੇ ਬਾਹਰ ਕੱਢੇ ਤੁਸੀਂ? ਕਾਹਦੇ ਲਈ ਬੰਦੇ ਬਾਹਰ ਕੱਢੇ ਤੁਸੀਂ?
ਟੋਕਨ ਵਾਲੇ, ਫਾਈਲਾਂ ਵਾਲੇ ਬੰਦੇ ਬਾਹਰ ਕੱਢੇ ਆ।
ਬੰਦੇ ਕਿਉਂ ਨਹੀਂ ਅੰਦਰ?
ਫਾਈਲਾਂ ਕੋਲ ਆ, ਟੋਕਨ ਕੋਲ ਆ।
ਹਾਂ, ਟੋਕਨ ਬੰਦੇ ਦੇ ਕੋਲ ਆ। ਕਿਉਂ
ਬਾਹਰ ਕੱਢੇ ਆ, ਹੁਣ ਬਾਹਰ ਕੱਢੇ ਆ।
ਕਿਉਂ ਬਾਹਰ
ਹੁਣ ਬਾਹਰ ਕੱਢੇ ਆ? ਹੁਣ ਬਾਹਰ ਕੱਢੇ ਆ।
ਕਿਉਂ ਬੰਦੇ ਬਾਹਰ ਕੱਢੇ ਤੁਸੀਂ?
ਟੋਕਨ ਕੋਲ ਆ, ਫਾਈਲਾਂ ਕੋਲ ਆ।
ਸਵੇਰ ਦੇ ਤੁਸੀਂ 9 ਵਜੇ ਟੋਕਨ ਦੇ ਕੇ ਬੰਦੇ ਬਾਹਰ ਕੱਢੇ ਤੁਸੀਂ ਬਦਮਾਸ਼ੀ ਦੇ ਨਾਲ। ਹੈਂ? ਟੋਕਨ ਤੁਸੀਂ ਬੰਦੇ ਟੋਕਨ ਵਾਲੇ ਬਾਹਰ ਕੱਢ ਦਿੱਤੇ।
ਟੋਕਨ ਕੋਲ ਆ।
ਸੰਧੂ ਸਾਹਿਬ ਤਾਂ ਡੱਕ ਗਏ ਆ।
ਯਾਰ ਕਰੋ ਯਾਰ, ਆਹ ਟੁੱਟਾ ਹੀ ਖੋਲੋ ਯਾਰ, ਇੰਨਾ ਨਹੀਂ ਲੋਕਤੰਤਰ ਦਾ ਘਾਣ ਹੁੰਦਾ।
ਖੋਲੋ ਯਾਰ।
ਇਹ ਕੋਈ ਲਿਮਟ ਹੈ ਯਾਰ, ਕੀ ਕਰਦੇ ਤੁਸੀਂ? ਆਪਣੇ ਅੰਦਰਲੇ ਪਾਸੇ ਝਾਤੀ ਮਾਰੋ, ਕੀ ਕਰਵਾ ਰਹੇ ਹੋ ਤੁਸੀਂ? ਹੈਂ? ਤੁਸੀਂ ਸਵੇਰੇ ਜਾਣ ਬੁੱਝ ਕੇ ਉਹ ਫਾਈਲਾਂ ਤੁਸੀਂ ਰਖਵਾ ਕੇ ਤੁਸੀਂ ਕੀਤਾ ਕੰਮ। ਆਹ ਵੇਖੋ, ਉਦਾਂ ਹੀ ਸਵੇਰ ਦੀਆਂ ਫਾਈਲਾਂ ਜਿਹੜੀਆਂ ਉਦਾਂ ਹੀ ਲੋਕਾਂ ਦੇ ਹੱਥਾਂ 'ਚ ਖਾਲੀ ਫੜਵਾ ਕੇ ਤੁਸੀਂ ਟਾਈਮ ਨੂੰ ਵੇਸਟ ਕੀਤਾ, ਫਿਰ ਤੁਸੀਂ ਟੋਕਨ ਵੰਡੇ। ਹੈਂ?
ਖਾਲੀ ਫਾਈਲਾਂ ਟੋਕਨ ਦਿੱਤੇ, ਖਾਲੀ ਫਾਈਲਾਂ ਨੂੰ।
ਲਿਆਓ ਤੁਹਾਡਾ ਅਧਿਕਾਰੀ ਯਾਰ, ਤੁਹਾਡੀ ਕੋਈ ਲਿਮਟ ਹੀ ਨਹੀਂ ਯਾਰ, ਇੰਨਾ ਘਾਣ ਕਰੀ ਜਾਂਦੇ ਹੋ ਤੁਸੀਂ। ਚਲੋ ਯਾਰ ਇਹਨਾਂ ਨੂੰ।
ਇਹ ਅਫਸਰਾਂ ਦੇ ਹੁਕਮ ਤੋਂ ਬਗੈਰ ਕੋਈ ਨਹੀਂ ਆ ਸਕਦੇ ਯਾਰ। ਤੁਸੀਂ ਤੇ ਲੋਕਤੰਤਰ ਹੀ ਖਤਮ ਕਰ ਦਿੱਤਾ, ਤੁਸੀਂ ਲੋਕਤੰਤਰ ਹੀ ਖਤਮ ਕਰ ਦਿੱਤਾ। ਹਾਂ, ਗੱਲ ਯਾਰ ਕਰ ਲਿਆ ਸਾਨੂੰ ਅਧਿਕਾਰੀ ਦੇ ਨਾਲ।
ਫਾਈਲ ਚੈੱਕ ਕੀਤੀ ਤੇ ਮੇਰੀ ਤੁਹਾਨੂੰ ਵਾਪਸ ਭੇਜਦਾ ਭਜਾਦਾ ਧੱਕੇ ਮਾਰ ਮਾਰ ਕੇ।
ਲਿਆਓ ਲਿਆਓ, ਕਿੱਥੇ ਨੇ ਡਿਪਟੀ ਸਾਹਿਬ? ਤੁਸੀਂ ਟੋਕਨ ਵੰਡ ਕੇ ਬਾਅਦ ਚ ਬੰਦਿਆਂ ਨੂੰ ਬਾਹਰ ਕੱਢ ਦਿੱਤਾ, ਹਾਂ।
ਟੋਕਨ ਕੋਲ ਆ, ਫਾਈਲਾਂ ਕੋਲ ਆ। ਟੋਕਨ ਕੋਲ ਆ, ਫਾਈਲਾਂ ਕੋਲ ਆ। ਸਾਰਾ ਦਿਨ ਬਿਠਾਈ ਰੱਖਿਆ ਤੇ ਹੁਣ ਬਾਹਰ ਕੱਢਤਾ।
ਲਿਆਓ ਤੁਸੀਂ, ਕਿਹੜਾ ਸੰਬੰਧਤ ਅਧਿਕਾਰੀ ਹੈ ਤੁਹਾਡਾ? ਲਿਆਓ, ਕਿਹਦੇ ਨਾਲ ਗੱਲ ਕਰਨੀ? ਕੋਈ ਸੰਬੰਧਤ ਅਧਿਕਾਰੀ ਹੋਵੇ ਤੁਹਾਡੇ।
ਡਿਪਟੀ ਸਾਹਿਬ ਅੰਦਰ ਆ।